ਸੋਨੇ ਤੇ ਚਾਂਦੀ ਦੇ ਭਾਅ ਦੇ ਵਿੱਚ ਲਗਾਤਾਰ ਵੱਡੇ ਪੱਧਰ ਤੇ ਬਦਲਾਅ ਦੇਖਣ ਨੂੰ ਮਿਲ ਰਹੇ ਨੇ ਤੇ ਹੁਣ ਚਾਂਦੀ ਦੇ ਵਧੇ ਹੋਏ ਭਾਅ ਨੇ ਇਤਿਹਾਸਿਕ ਤੱਥਾਂ ਨੂੰ ਝੁਠਲਾ ਦਿੱਤਾ ਹੈ ਤੇ ਕੁਝ ਹੀ ਘੰਟਿਆਂ ਦੇ ਵਿੱਚ ਚਾਂਦੀ ਦੇ ਭਾਅ ਦੇ ਵਿੱਚ 9200 ਰੁਪਏ ਦਾ ਵਾਧਾ ਹੋਇਆ ਹੈ। ਸੋ ਅਚਾਨਕ ਇਸ ਭਾਅ ਦੇ ਵਿੱਚ ਉਛਾਲ ਆਇਆ ਹੈ। ਦਿਲਚਸਪ ਗੱਲ ਇਹ ਹੈ ਕਿ ਚਾਂਦੀ ਨੇ IBJA ਦੇ ਸਾਰੇ ਰਿਕਾਰਡ ਤੋੜ ਦਿੱਤੇ ਨੇ। ਸੋ ਐਨੇ ਘੱਟ ਸਮੇਂ ਦੇ ਵਿੱਚ ਇੰਨਾ ਜ਼ਿਆਦਾ ਵਾਧਾ ਪਿਛਲੇ ਕਾਫੀ ਲੰਮੇ ਸਮੇਂ ਤੋਂ ਦੇਖਣ ਨੂੰ ਨਹੀਂ ਮਿਲਿਆ। ਸੋ ਪਿਛਲੇ ਸਾਰੇ ਰਿਕਾਰਡ ਚਾਂਦੀ ਦੇ ਭਾਅ ਨੇ ਤੋੜ ਦਿੱਤੇ ਨੇ। ਸੋ ਇਸ ਵੇਲੇ ਚਾਂਦੀ ਦੀ ਕੀਮਤ ਹੈ ਜੋ 1,86,350 ਰੁਪਏ ਪ੍ਰਤੀ ਕਿਲੋਗ੍ਰਾਮ ਦੇ ਪਾਰ ਪਹੁੰਚ ਗਈ ਹੈ। ਹੁਣ ਵੱਡਾ ਸਵਾਲ ਇਹ ਹੈ ਕਿ ਚਾਂਦੀ ਅਚਾਨਕ ਇੰਨੀ ਤੇਜ਼ ਕਿਉਂ ਹੋ ਗਈ ਹੈ? ਇਸ ਦੇ ਨਾਲ ਕਮੋਡਿਟੀ ਮਾਹਰ ਵੱਲੋਂ ਕਈ ਵਜ੍ਹਾ ਇਸ ਦੀਆਂ ਦੱਸੀਆਂ ਜਾ ਰਹੀਆਂ ਨੇ। ਚਾਂਦੀ ਦੀਆਂ ਕੀਮਤਾਂ ਲਗਾਤਾਰ ਦੂਜੇ ਦਿਨ ਵੱਧ ਗਈਆਂ ਨੇ ਤੇ ਇਹਨਾਂ ਵਧੀਆਂ ਹੋਈਆਂ ਕੀਮਤਾਂ ਨੇ ਇਤਿਹਾਸ ਰਚ ਦਿੱਤਾ ਹੈ। MCX ਦੇ ਵਿੱਚ ਪਹਿਲੀ ਵਾਰ ਇਸ ਦੀ ਕੀਮਤ 1,91,000 ਪ੍ਰਤੀ ਕਿਲੋਗ੍ਰਾਮ ਦੇ ਪਾਰ ਚਲੀ ਗਈ ਸੀ। ਗੱਲ ਕਰੀਏ ਬੁੱਧਵਾਰ 10 ਦਸੰਬਰ ਨੂੰ ਚਾਂਦੀ ਨੇ ਇੱਕ ਵਾਰ ਝਟਕੇ ਦੇ ਨਾਲ ਪਿਛਲੇ ਦਿਨ ਦਾ ਵੀ ਰਿਕਾਰਡ ਤੋੜ ਦਿੱਤਾ। ਮੰਗਲਵਾਰ 10 ਦਸੰਬਰ ਨੂੰ ਚਾਂਦੀ ਦਾ ਰੇਟ 1,88,800 ਦੇ ਕਰੀਬ ਪਹੁੰਚ ਕੇ ਨਵਾਂ ਰਿਕਾਰਡ ਬਣਾਇਆ ਸੀ, ਜੋ ਬੁੱਧਵਾਰ ਦੇ ਵਾਇਦਾ ਬਾਜ਼ਾਰ ਖੁੱਲ੍ਹਦੇ ਹੀ ਟੁੱਟ ਗਿਆ। ਦਿਲਚਸਪ ਗੱਲ ਇਹ ਹੈ ਕਿ IBJA ਨੇ ਦੇ ਪਿਛਲੇ ਸਾਰੇ ਰਿਕਾਰਡ ਚਾਂਦੀ ਦੀ ਕੀਮਤ ਨੇ ਤੋੜ ਦਿੱਤੇ ਨੇ ਤੇ ਇਸ ਦੀ ਕੀਮਤ ਫਿਲਹਾਲ 1,86,350 ਰੁਪਏ ਬਣੀ ਹੋਈ ਹੈ, ਇਸ ਦੇ ਪਾਰ ਪਹੁੰਚ ਗਈ ਹੈ ਤੇ ਵੀਰਵਾਰ ਨੂੰ ਵੀ ਚਾਂਦੀ ਦਾ ਜਿਹੜਾ ਰੇਟ ਹੈ ਉਹ ਉਸੇ ਤਰ੍ਹਾਂ ਕਾਇਮ ਹੈ। ਹੁਣ ਵੱਡਾ ਸਵਾਲ ਇਹ ਹੈ ਕਿ ਆਖਿਰ ਚਾਂਦੀ ਇੰਨੀ ਜ਼ਿਆਦਾ ਤੇਜ਼ ਕਿਉਂ ਹੋ ਗਈ? ਅਚਾਨਕ ਚਾਂਦੀ ਦੇ ਭਾਅ ਦੇ ਵਿੱਚ ਇੰਨੀ ਜ਼ਿਆਦਾ ਤੇਜ਼ੀ ਕਿਉਂ ਆਈ? ਕਮੋਡਿਟੀ ਮਾਹਰ ਜਿਹੜੇ ਨੇ ਇਸ ਦੀਆਂ ਕਈ ਵਜ੍ਹਾ ਦੱਸ ਰਹੇ ਨੇ। ਮਲਟੀ ਕਮੋਡਿਟੀ ਐਕਸਚੇਂਜ ਦੇ ਵਿੱਚ ਰਾਤ 9 ਵਜੇ ਤੋਂ ਲੈ ਕੇ 10 ਵਜੇ ਤੱਕ ਚਾਂਦੀ ਦੇ ਵਿੱਚ ਅਚਾਨਕ ਤੇਜ਼ੀ ਆਈ ਹੈ। ਇਸ ਨੂੰ ਦੇਖਦੇ ਹੋਏ ਇਸ ਦੀ ਕੀਮਤ ਹੈ ਜਿਹੜੀ 1,88,800 ਦੇ ਪਾਰ ਇੱਕ ਟਾਈਮ ਤੇ ਚਲੇ ਗਈ ਸੀ ਤੇ ਇਸ ਤੋਂ ਬਾਅਦ ਚਾਂਦੀ ਦੀ ਕੀਮਤ ਹੈ ਜਿਹੜੀ ਇਸ ਦੇ ਵਿੱਚ ਲਗਾਤਾਰ ਵਾਧਾ ਦੇਖਣ ਨੂੰ ਮਿਲ ਰਿਹਾ ਹੈ। ਖਾਸ ਗੱਲ ਇਹ ਹੈ ਕਿ ਦੂਜੇ ਦਿਨ ਬੁੱਧਵਾਰ ਵੀ ਮਾਰਕੀਟ ਖੁੱਲ੍ਹਦੇ ਹੀ ਚਾਂਦੀ ਨੇ ਬੜੀ ਵੱਡੀ ਰਫ਼ਤਾਰ ਦਿਖਾਈ ਤੇ ਪਿਛਲੇ ਸਾਰੇ ਰਿਕਾਰਡ ਇਸ ਨੇ ਤੋੜ ਦਿੱਤੇ। 1,91,000 ਪ੍ਰਤੀ ਕਿਲੋਗ੍ਰਾਮ ਦੇ ਭਾਅ ਦੇ ਪਾਰ ਚਾਂਦੀ ਪਹੁੰਚ ਗਈ ਸੀ। ਫਿਲਹਾਲ ਇਸ ਦਾ ਜਿਹੜਾ ਭਾਅ ਹੈ ਉਹ ਇਸ ਵੇਲੇ 1,86,000 ਦੇ ਕਰੀਬ ਚੱਲ ਰਿਹਾ। ਤੁਹਾਨੂੰ ਇੱਕ ਵਾਰੀ ਫਿਰ ਤੋਂ ਦੱਸ ਦਈਏ ਕਿ ਚਾਂਦੀ ਦੇ ਵਧੇ ਹੋਏ ਭਾਅ ਨੇ ਪਿਛਲੇ ਸਾਰੇ ਰਿਕਾਰਡ ਤੋੜ ਦਿੱਤੇ ਨੇ। ਕੁਝ ਹੀ ਘੰਟਿਆਂ ਦੇ ਵਿੱਚ ਚਾਂਦੀ ਦੇ ਭਾਅ ਦੇ ਵਿੱਚ 9200 ਰੁਪਏ ਪ੍ਰਤੀ ਕਿਲੋਗ੍ਰਾਮ ਦੇ ਹਿਸਾਬ ਦੇ ਨਾਲ ਵਾਧਾ ਦੇਖਣ ਨੂੰ ਮਿਲਿਆ। ਸੋ ਅਚਾਨਕ ਇੱਕ ਵੱਡਾ ਉਛਾਲ ਚਾਂਦੀ ਦੇ ਭਾਅ ਦੇ ਵਿੱਚ ਆਇਆ। ਇਸ ਦੌਰਾਨ ਚਾਂਦੀ ਦੇ ਵਿੱਚ ਟ੍ਰੇਡਿੰਗ ਕਰਨ ਵਾਲੇ ਤੇ ਚਾਂਦੀ ਦੀ ਇਨਵੈਸਟਮੈਂਟ ਜਿਨ੍ਹਾਂ ਨੇ ਪਹਿਲਾਂ ਤੋਂ ਹੀ ਕੀਤੀ ਹੈ, ਉਹਨਾਂ ਦੇ ਲਈ ਇਹ ਚੰਗੀ ਖਬਰ ਹੈ, ਕਿਉਂਕਿ ਉਹਨਾਂ ਦੀ ਇਨਵੈਸਟ ਕੀਤੀ ਹੋਈ ਚਾਂਦੀ ਦੇ ਭਾਅ ਦੇ ਵਿੱਚ ਵੱਡਾ ਜਿਹੜਾ ਵਾਧਾ ਦੇਖਣ ਨੂੰ ਮਿਲਿਆ। ਇਸੇ ਤਰ੍ਹਾਂ ਹੀ ਚਾਂਦੀ ਦੀ ਖਰੀਦਦਾਰੀ ਚਾਹੁਣ ਵਾਲੇ ਲੋਕਾਂ ਦੇ ਲਈ ਜਿਹੜਾ ਇਹ ਖਬਰ ਜ਼ਿਆਦਾ ਚੰਗੀ ਨਹੀਂ ਹੈ, ਕਿਉਂਕਿ ਹੁਣ ਉਹਨਾਂ ਨੂੰ ਜ਼ਿਆਦਾ ਪੈਸੇ ਦੇਣੇ ਹੋਣਗੇ ਚਾਂਦੀ ਖਰੀਦਣ ਦੇ ਲਈ, ਕਿਉਂਕਿ ਚਾਂਦੀ ਦੀ ਪ੍ਰਤੀ ਕਿਲੋਗ੍ਰਾਮ ਦੇ ਭਾਅ ਦੇ ਵਿੱਚ ਇੱਕ ਵੱਡਾ ਉਛਾਲ ਦੇਖਣ ਨੂੰ ਮਿਲਿਆ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਇਹ ਉਛਾਲ ਲਗਾਤਾਰ ਮੰਗਲਵਾਰ ਤੋਂ ਕਾਇਮ ਹੈ ਤੇ ਅੱਜ ਵੀਰਵਾਰ ਤੱਕ ਚਾਂਦੀ ਦੀਆਂ ਕੀਮਤਾਂ ਦੇ ਵਿੱਚ ਵੱਡਾ ਵਾਧਾ ਦੇਖਣ ਨੂੰ ਮਿਲ ਰਿਹਾ ਹੈ। ਸੋ ਚਾਂਦੀ ਦੀਆਂ ਕੀਮਤਾਂ ਦੇ ਵਿੱਚ ਤੇ ਨਾਲ ਦੀ ਨਾਲ ਸੋਨੇ ਦੀਆਂ ਕੀਮਤਾਂ ਦੇ ਵਿੱਚ ਵੀ ਵੱਡਾ ਉਛਾਲ ਆਇਆ, ਪਰ ਚਾਂਦੀ ਦੀਆਂ ਕੀਮਤਾਂ ਨੇ ਇੱਕ ਵਾਰੀ ਸਾਰਿਆਂ ਨੂੰ ਹੈਰਾਨ ਕੀਤਾ ਹੈ, ਕਿਉਂਕਿ ਥੋੜ੍ਹੇ ਹੀ ਸਮੇਂ ਦੇ ਵਿੱਚ ਚਾਂਦੀ ਦੀਆਂ ਕੀਮਤਾਂ ਦੇ ਵਿੱਚ 9200 ਰੁਪਏ ਪ੍ਰਤੀ ਕਿਲੋਗ੍ਰਾਮ ਦੇ ਹਿਸਾਬ ਦੇ ਨਾਲ ਇੱਕ ਵੱਡਾ ਉਛਾਲ ਦੇਖਿਆ ਜਾ ਰਿਹਾ ਹੈ।